ਆਪ ਪਾਰਟੀ ਦੇ ਹਲਕਾ ਇੰਚਾਰਜ ਕਪੂਰਥਲਾ ਗੁਰਸ਼ਰਨ ਕਪੂਰ ਦਾ ਹੋਇਆ ਰਾਤ ਦੇਹਾਂਤ ਪਰਿਵਾਰਕ ਮੈਂਬਰਾਂ ਤੇ ਜਾਣਕਾਰਾਂ ਦੇ ਨਾਂ ਨਾਲ ਪਾਰਟੀ ਆਗੂਆਂ ਵਿੱਚ ਸੋਗ ਦੀ ਲਹਿਰ ਸੀਨੀਅਰ ਆਗੂ ਗੁਰਸ਼ਰਨ ਕਪੂਰ ਦੇ ਦੇਹਾਂਤ ਨਾਲ ਪਾਰਟੀ ਆਗੂਆਂ ਨੂੰ ਗਹਿਰਾ ਸਦਮਾ ਆਪ ਪਾਰਟੀ ਦੇ ਹਲਕਾ ਇੰਚਾਰਜ ਕਪੂਰਥਲਾ ਗੁਰਸ਼ਰਨ ਕਪੂਰ ਦਾ ਦੇਰ ਰਾਤ ਦੇਹਾਂਤ ਹੋ ਗਿਆ ਇਸ ਦੁਖਦਾਈ ਖਬਰ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਜਾਣਕਾਰਾਂ ਦੇ ਨਾਲ ਨਾਲ ਪਾਰਟੀ ਆਗੂ ਵਿੱਚ ਸੋਗ ਦੀ ਲਹਿਰ ਹੈ ਆਪ ਦੇ ਸੀਨੀਅਰ ਆਗੂ ਗੁਰਚਰਨ ਕਪੂਰ ਦੇ ਦੇਹਾਂਤ ਨਾਲ ਪਾਰਟੀ ਆਗੂ ਨੂੰ ਗਹਿਰਾ ਸਦਮਾ ਲੱਗਿਆ ਹੈ ਇਸ ਦੁੱਖ ਖਬਰ ਤੋਂ ਬਾਅਦ ਪਾਰਟੀ ਆਗੂ ਅਤੇ ਜਾਣਕਾਰ ਉਹਨਾਂ ਦੇ ਪਰਿਵਾਰ ਨਾਲ ਦੁੱਖ ਪ੍ਰਗਟ ਕਰ ਰਹੇ ਨੇ ਅਤੇ ਅਰਦਾਸ ਕੀਤੀ ਹੈ ਕਿ ਵਿਛੜੀ ਰੂਹ ਨੂੰ ਪ੍ਰਭੂ ਚਰਨਾਂ ਵਿੱਚ ਨਿਵਾਸ ਬਖਸ਼ੇ ਦੱਸ દઈએ ਕਿ ਕੁਝ ਹਫ਼ਤੇ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਨੇ ਕਪੂਰਤਲਾ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਗੁਰਚਰਨ ਕਪੂਰ ਨੂੰ ਸੌਂਪੀ ਸੀ ਜਿਸ ਤਹਿਤ ਉਹ ਸਾਰਥਕ ਸੋਚ ਰੱਖਦੇ ਹੋਏ ਪਾਰਟੀ ਦੀ ਮਜ਼ਬੂਤੀ ਲਈ ਸਰਗਰਮੀਆਂ ਕਰ ਰਹੇ ਨੇ ਪਰ ਕੁਝ ਦਿਨ ਪਹਿਲਾਂ ਉਨ੍ਹਾਂ ਦੀ ਅਚਾਨਕ ਤਬੀਅਤ ਵਿਗੜ ਜਾਣ ਕਾਰਨ ਉਨ੍ਹਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ ਜਿੱਥੇ ਦੇਰ ਰਾਤ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ ਆਪ ਹਲਕਾ ਕਪੂਰਥਲਾ ਦੇ ਇੰਚਾਰਜ ਮ੍ਰਿਤਕ ਗੁਰਸ਼ਰਨ ਸਿੰਘ ਕਪੂਰ ਦਾ ਅੰਤਿਮ ਸੰਸਕਾਰ ਕਪੂਰਥਲਾ ਦੇ ਅੰਮ੍ਰਿਤਸਰ ਰੋਡ ਤੇ ਸਥਿਤ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ ਹੈ ਇਸ ਮੌਕੇ ਜ਼ਿਲ੍ਹਾ ਕਪੂਰਥਲਾ ਦੀਆਂ ਚਾਰੋਂ ਸਬ ਡਿਵੀਜ਼ਨਾਂ ਸultanpur Lodhi ਫਗਵਾੜਾ ਪੁਲਾਹਥ ਦੇ ਆਪ ਪਾਰਟੀ ਦੇ ਇੰਚਾਰਜ ਸਮੇਤ ਵੱਖ-ਵੱਖ ਸਿਆਸੀ ਧਾਰਮਿਕ ਤੇ ਸਮਾਜਿਕ ਪਾਰਟੀਆਂ ਦੇ ਆਗੂਆਂ ਤੇ ਪੰਜਾਬ ਦੇ ਕਈ ਕੈਬਨਿਟ ਮੰਤਰੀਆਂ ਤੇ ਆਗੂਆਂ ਨੇ ਮ੍ਰਿਤਕ ਆਪ ਪਾਰਟੀ ਨੂੰ ਸ਼ਰਧਾਂਜਲੀ ਪੇਂਟ ਕੀਤੀ ਹੈ। ਕਪੂਰਥਲਾ ਦੇ ਇੰਚਾਰਜ ਗੁਰਸ਼ਰਨ ਸਿੰਘ ਕਪੂਰ ਦੇ ਅੰਤਿਮ ਸੰਸਕਾਰ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੇ ਪੰਜਾਬ ਸਰਕਾਰ ਦੀ ਤਰਫੋਂ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਅਤੇ ਦੁੱਖ ਦੀ ਇਸ ਆਖਰੀ ਘੜੀ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ ਸੁਣਦੇ ਆ ਪੂਰੀ ਖਬਰ। ਜੀ ਸਰ ਹੁਸ਼ੈਨ ਸਿੰਘ ਕੂਰ ਸਾਹਿਬ ਸਾਡੇ ਭਰਾ ਸੀਗੇ ਪਾਰਟੀ ਭਾਵੇਂ ਕੋਈ ਵੀ ਹੋਵੇ ਸਾਡਾ ਇੱਕ ਸ਼ਹਿਰ ਦਾ ਭਾਈਚਾਰਾ ਭਾਈਚਾਰਾ ਸਾਂਝੀ ਹੋ ਬੜੀ ਵੱਡੀ ਆ ਸਾਡਾ ਬਹੁਤ ਆਪੇ ਪਿਆਰ ਸੀਗਾ ਉਹਨਾਂ ਦੀ ਦੇਹ ਅਕੀ ਦੀ ਮੌਤ ਹੋਈ ਆ ਉਹਨਾਂ ਨਾਲ ਜਿਹੜਾ ਪੁਰਾਣੂ ਬੜਾ ਵੱਡਾ ਕੱਟਾ ਪਿਆ ਸਮਾਏ ਨੂੰ ਕੱਟਾ ਪਿਆ ਪਾਰਟੀ ਨੂੰ ਪੱਟ ਕੱਟਾ ਪਿਆ ਸੁਣ ਮੈਂ ਸਮਝਦਾ ਕਿ ਇਹ ਜਿਹੜੀ ਜਵਾਨ ਮੌਤ ਆ ਮੇਰੀ ਬੇਨਤੀ ਵੀ ਤੁਮਾਧਵਾ ਕਿਰਪਾ ਕਰੇ ਸਾਡੇ ਪਰਿਵਾਰ ਨੂੰ ਆਣਾ ਮਨਨ ਦਾ ਸੇਵਾ ਬਰਕਤ ਕਰੇ ਤੇ ਕੁਝ ਜੀ ਇਹਨਾਂ ਦੇ ਜੂ ਆਉਣ ਆਪਣੇ ਚੱਲਣ ਬਰਕਤ ਕਰੇ ਹਜੂਰ ਸਾਹਿਬ ਬਹੁਤ ਬੜੀਆਂ ਸ਼ਾਨ ਸੀ ਸਾਡੇ ਪ੍ਰਾਪਤ ਬਹੁਤ ਬਹੁਤ ਧੰਨਵਾਦ ਹੈ ਅਗੁਰਾ ਜੀ ਦੇ ਸਾਥੇ ਬਹੁਤ ਹੀ ਸਤਿਕਾਰਯੋਗ ਸਦਾਰ ਕੁਛੇ ਸਹਿਯੋਗ ਸਾਡੇ ਮਹੂਰਤਲਾ ਮੋਹਲ ਕਾਂਚਾਰਸੀ ਦੇ ਬੜੇ ਲੰਬੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀਗੇ ਪਾਛੇ ਸਾਡੇ ਵਿੱਚ ਨਹੀਂ ਰਹੇ ਉਸ ਲਈ ਦੋ ਟੈਂਟ ਟੈਂਪੋਂ ਜਿਰੇ ਦਾ ਅਸੀਂ ਕਰਾ ਬੜੀ ਕੋਸ਼ਿਸ਼ ਕੀਤੀ ਪਰ ਉਹ ਨੂੰ ਮਰਜ਼ੂ ਨਹੀਂ ਸੀਗਾ ਬਾਕੀ ਇਹੀ ਰਾਏ ਗੁਰਦੇ ਚਰਨਾ ਦੇ ਵਿੱਚ ਅਗਾਸ ਬੇਨਤੀ ਕਰਦੇ ਆ ਕਿ ਪਰਮਾਰਥਾ ਨੂੰ ਰੱਖਣ ਦੇ ਚਾਹਾਂਗੇ ਜੀ ਆਸ ਬਖੇ ਅਸੀਂ ਸਾਰੀ ਪਾਰਟੀ ਸਾਡੇ ਮਦਦ ਸਨ ਸਾਨੂੰ ਬਹੁਤ ਖੁਸ਼ੀ ਹੈ ਕਿ ਮਾਸਾਂ ਪਾਸਾ ਵੀ ਸਾਡੇ ਸਾਰੇ ਸਾਡੇ ਭਿੰਦੇ ਨਹੀਂ ਉੱਤੇ ਰਾਤ ਨਹੀਂ ਸਾਰੇ ਉੱਚੇ ਨੇ ਅਸੀਂ ਹਮੇਸ਼ਾ ਹੀ ਪਰਿਵਾਰ ਦੇ ਨਾਲ ਖੜੇ ਹਾਂ ਜਿਸ ਤਰ੍ਹਾਂ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਆ ਤਿੰਨ ਰਾਤ ਇੱਕ ਕਰਕੇ ਆਪਣੇ ਬਿਮਾਰ ਹੋਣ ਦੀ ਪਰਵਾਹ ਬਣੇ ਕਿਸੇ ਕੁਝ ਦਿਨ ਪਹਿਲਾਂ ਸਾਨੂੰ ਤਰਤਾਖਸਾਬ ਦੇ ਵਿੱਚ ਮਿਲੇ ਸੀਗੇ ਅਸੀਂ ਉੱਥੇ ਵੀ ਸਾਨੂੰ ਲੱਗ ਰਿਹਾ ਸੀ ਕਿ ਉਹਨਾਂ ਦੀ ਸਿਹਤ ਕੁਝ ਠੀਕ ਨਹੀਂ ਆ ਇਹ ਪਰ ਉਹਨਾਂ ਨੇ ਉਦੋਂ ਵੀ ਉੱਥੇ ਵੀ ਕਹਾ ਸੀ ਨਹੀਂ ਮੈਂ ਪਾਰਟੀ ਵਾਸਤੇ ਹਮੇਸ਼ਾ ਬੇਸ਼ੱਕ ਪਤਾ ਸੌਂਕ ਤੇ ਨਹੀਂ ਦਾ ਚੋਣਾ ਆ ਚੁਕੀਆਂ ਨੇ ਅ ਅਕੁਰਾ ਖਲ ਕਰੇਗਾ ਪਾਰਟੀ ਦੇਣਾ ਪਰ ਵਾਹਿਗੁਰੂ ਮੇਰੇ ਗਵਰਮੈਂਟ ਨੂੰ ਰਸੀਗਾ ਸੋ ਅਸੀਂ ਪਾਰਟੀ ਵੱਲੋਂ ਅ ਅੱਜ ਸਾਡੇ ਸਮਾਜਿਕ ਕਮੇਟੀ ਦੇ ਚੇਅਰਮੈਨ ਜੀਵਾਨ ਸਾਹਿਬ ਜੀ ਸਾਡੇ ਮਾਣਯੋਗ ਕਮੇਟੀ ਦੇ ਪੰਜਾਬ ਸਰਦਾਰ ਜੀਵਾਨ ਸਿੰਘ ਜੀ ਪੰਜਾਬ ਸਾਹਿਬ ਤੇ ਪੂਰੀ ਸਾਡੀ ਟੀਮ ਜਿਹੜੀ ਆ ਉਹਨਾਂ ਦੇ ਨਾਲ ਆ ਉਹਨਾਂ ਦੇ ਪਰਿਵਾਰ ਦੇ ਨਾਲ ਹਮੇਸ਼ਾ ਅਸੀਂ ਤਾਂ ਉਸ ਦੇ ਦੇਚੇ ਚੁਣਦੇ ਅੰਮ੍ਰਿਤ ਰਵਾਇਤ ਤੋਂ ਵਾਹਿਗੁਰੂ ਦੇ ਚਰਨਾ ਤੇ ਗ੍ਰੰਤੀ ਆ ਕੇ ਉਹਨੇ ਆਪਣੇ ਚਰਨਾ ਦੇ ਵਿੱਚ ਨਾਮ ਸਿਖੇ ਵਾਹਿਗੁਰੂ ਦੀ ਬਖਸ਼ਾਤ ਨਾਲ ਲਈ ਆਪਾਂ ਸਾਲੀ ਵਰਕਰ ਇਸ ਦੁਨੀਆ ਨੂੰ ਅਨੁਭਵ ਕਰੇ ਮੇਰੇ ਚਰਨਾ ਵਿੱਚ ਆਪਰਾਜੇ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਉਸ ਨਾਲ ਦੀ ਨਾਲ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਇਹੋ ਜਿਹੇ ਮਿਹਨਤੀ ਜਿਹੜੇ ਸਾਥੀ ਹੁੰਦੇ ਹੈ ਬੜੀ ਮੁਸ਼ਕਲ ਨਾਲ ਮਿਲਦੇ ਹੈ ਸੋ ਜਿੱਥੇ ਚੋਟਾ ਪਰਿਵਾਰ ਦੇ ਨਾਲ ਅੱਜ ਅਫਸੋਸ ਪ੍ਰਗਟ ਕਰਦੇ ਆ ਨਾਲ ਦੀ ਨਾਲ ਪਾਰਟੀ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਕੋਸਮਾਤ ਦੇ ਮੁੱਖ ਸ਼ਰਧਾ ਦੇ ਫੋਨ ਵੀ ਰਿਸੀਵ ਕਰਦੇ ਆ ਕਿ ਮਾਈਗਰ ਉਸ ਵਿਛੜੀ ਹੋਏ ਰੋ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਕਰ ਸਕਤੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲਕਿ ਹੋਕੇ ਜੀ ਸਰ ਅੰਦੀ ਸਰ ਕਿਸ ਤਾ ਦੇਖ ਗਿਆ ਜੀ ਅੱਜ ਦਾ ਜਿਹੜੇ ਨੌਕਰੀ ਤੇ ਸੀਗੇ ਉਹਨਾਂ ਦਾ ਅੱਜ ਹਾਟ ਹੋ ਗਿਆ ਆਮਾਨੀ ਪਾਕੀ ਕਿਸ ਤਾ ਦੇ ਤੇ ਪਾਕੀ ਦੇ ਬੜੇ ਜਿਹੜੇ ਵਰਕਰ ਤੇ ਮੇਰੇ ਸਾਥੀ ਹਲ ਕਾਂ ਚਾਰਜ ਜਿਹਨੂੰ ਜਿੱਥੋਂ ਕਪੂਤ ਲੱਗਦੀ ਸਰਦਾਰ ਕੁਸ਼ਨਪੁਰ ਜੀ ਅਜੇ ਕੋਈ ਇਹਨਾਂ ਦੀ ਜਾਣਦੀ ਵਰੂ ਨਹੀਂ ਇਹ ਸਾਰੀ 47 ਸਾਲ ਉਮਰ ਦੇ ਪਰਵਾ ਦੇ ਉੱਤੇ ਪਤਾਪ ਇਹ ਮਤ ਜਿਹੜੇ ਜ਼ਿੰਮੇਵਾਰੀਆਂ ਤਾਂ ਹੀ ਪਤਾ ਲੱਗਦਾ ਬੜੀ ਇਹਦੇ ਇਹਨਾਂ ਨੇ ਬੇਹਤ ਕੰਮ ਕੀ ਹੋਈਆਂ ਜੇ ਬੜੇ ਬੜੇ ਕਟਾਵਾਂ ਤੇ ਪਹੁੰਚਦਾ ਬੜੀ ਵੱਡੀ ਘਾਟ ਪਈ ਆ ਸਾਨੂੰ ਵੀ ਪਾਰਟੀ ਨੂੰ ਜਦੋਂ ਇਹੋ ਜਿਹੇ ਮਿਹਨਤ ਕਰਨ ਵਾਲੇ ਇਨਸਾਨ ਦੁਨੀਆ ਤੋਂ ਚਲੇ ਜਾਂਦੇ ਆ ਇਲਾਕੇ ਨੂੰ ਪਰਿਵਾਰ ਨੂੰ ਪਾਰਟੀਆਂ ਨੂੰ ਵੀ ਘਾਟਾ ਪਈ ਆ ਮੈਂ ਪਰਿਵਾਰ ਨੂੰ ਵਿਸ਼ਵਾਸ ਦਿੰਦਾ ਹਾਂ ਆਪ ਦੇ ਲੋਕ ਵੀ ਜਦੋਂ ਵੀ ਕਿਤੇ ਮੁਲਕ ਦੇ ਮੈਂ ਪਰਿਵਾਰ ਦਾ ਬੱਚਾ ਦੇਣਾ ਤੇ ਭਰਾ ਉਹ ਦੇਣਾ ਤੇ ਕੋਈ ਕੱਚਾ ਨਾ ਕੋਈ ਜੀ ਮੇਰੇ ਤੋਂ ਥੋੜੀ ਦੋ ਤਿੰਨ ਸਾਰੀ ਬੇਚਾਨੇ ਛੋਟੇ ਭਰਾ ਦੀ ਕਰਨਾ ਮੈਂ ਦਚੈਕ ਪਰਵਾਹ ਦਾ ਹੱਥ ਤੇ ਖੜੇ ਆ ਕਿਤੇ ਵੀ ਲੋੜ ਪਊ ਚੰਨ ਕੋਈ ਵੀ ਕੰਮ ਹੋਵੇ ਅਤੀ ਰਾਤ ਵੀ ਮਿਲ ਜਾਵ ਕਰਨਾ ਮੈਂ ਪਰਿਵਾਰ ਨਾਲ ਕਰਦਾ ਅੱਸੀ ਘਾਟ ਮੇਰੀ ਬਸੂਤੀ ਪਈ ਆ ਪਰਿਵਾਰ ਨੂੰ ਗਰਸ਼ਕ ਕੁਤ ਵੀ ਵਾਪਸ ਕਰਵਾ ਸਕਦੇ ਪਰ ਛੋਟਾ ਭਰਾ ਉਹਦਾ ਤੇ ਦਚੈਕ ਦਿਲ ਨਾਲ